ਗੁਰੂ ਗੋਬਿੰਦ ਸਿੰਘ ਜੀ ਦੇ 350ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਬਿਹਾਰ ਸਰਕਾਰ ਨੇ ਸੰਗਤ ਦੀ ਸਹੂਲਤ ਲਈ ਇੱਕ ਹੋਰ ਵੱਡਾ ਉਪਰਾਲਾ ਕੀਤਾ ਹੈ। ਇਹ ਉਪਰਾਲਾ ਹੈ ਸੰਗਤ ਲਈ ਮੁਫਤ ਕਿਸ਼ਤੀ ਸੇਵਾ, ਜੋ ਕਿ ਗੰਗਾ ਨਦੀ ਵਿੱਚ 30 ਦਸੰਬਰ ਤੋਂ ਚਾਲੂ ਹੈ। ਦੇਸ਼ ਵਿਦੇਸ਼ ਤੋਂ ਪਹੁੰਚੀ ਸੰਗਤ ਲਈ ਇਹ ਸੇਵਾ ਖਾਸ ਤੌਰ ਤੇ ਗਾਂਧੀ ਮੈਦਾਨ ਤੋਂ ਗੁਰਦੁਆਰਾ ਕੰਗਨ ਘਾਟ ਤੱਕ ਦਿੱਤੀ ਜਾ ਰਹੀ ਹੈ। ਇਸ ਦੌਰਾਨ ਸੰਗਤ ਰਸਤੇ ਵਿੱਚ ਆਉਣ ਵਾਲੇ ਹੋਰ ਪੜਾਵਾਂ ਦਾ ਵੀ ਆਨੰਦ ਮਾਣਦੀ ਹੈ। ਇੱਕ ਥਾਂ ਤੋਂ ਦੂਜੀ ਥਾਂ ਜਾਣ ਲਈ ਇਹ ਯਾਤਰਾ ਪੂਰਾ ਅੱਧਾ ਘੰਟਾ ਲੈਂਦੀ ਹੈ ਅਤੇ ਇੱਕ ਵਾਰ ਇਸ ਵਿੱਚ 100 ਲੋਕ ਆ ਸਕਦੇ ਨੇ। ਦੇਸ਼ ਵਿਦੇਸ਼ ਤੋਂ ਪਹੁੰਚੀ ਸੰਗਤ ਸਮੇਤ ਵਾਤਾਵਰਣ ਪ੍ਰੇਮੀ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਵੀ ਇਸ ਯਾਤਰਾ ਦਾ ਆਨੰਦ ਮਾਣਿਆ ਅਤੇ ਪਟਨਾ ਸਾਹਿਬ ਦੀ ਧਰਤੀ ਤੇ ਪਹੁੰਚੀ ਸੰਗਤ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੀ ਮੁਬਾਰਕਬਾਦ ਦਿੱਤੀ।
ਤੇ ਜਿਹੜੇ ਆਏ ਆ ਉਹ ਵਡਭਾਗੇ ਆ, ਇੰਨਾ ਸਫ਼ਰ ਕੱਟ ਕੇ ਆਏ ਆ, ਆਪਣੇ ਘਰ ਦੇ ਕੰਮ ਧੰਦੇ ਛੱਡ ਕੇ ਆਏ ਆ। ਤੇ ਪਰ ਇਹ ਸਮਾਂ ਜੇ ਗੁਰੂ ਦੇ ਲੇਖੇ ਲੱਗ ਜਾਵੇ, ਗੁਰੂ ਦੀ ਯਾਦ ਵਿੱਚ ਲੱਗ ਜਾਵੇ, ਸੇਵਾ 'ਚ ਲੱਗ ਜਾਵੇ, ਸਾਡਾ ਧਿਆਨ ਗੁਰੂ ਚਰਨਾਂ ਦੇ ਨਾਲ ਜੁੜਿਆ ਰਵੇ ਤੇ ਇਸ ਤੋਂ ਵੱਡਾ ਹੋਰ ਕੋਈ ਲਾਹਾ ਨਹੀਂ। ਕਿਉਂਕਿ ਜੋ ਇੱਥੇ ਆਏ ਆ ਗੁਰੂ ਪਿਆਰੇ, ਗੁਰਸਿੱਖ, ਗੁਰਸੰਗਤਾਂ ਇਸ ਧਰਤੀ ਦੀ ਤੇ ਜਿੱਥੇ ਪਾਤਸ਼ਾਹ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ, ਗੁਰੂ ਨਾਨਕ ਪਾਤਸ਼ਾਹ ਇਸ ਪਾਵਨ ਧਰਤੀ ਤੇ ਇਸ ਧਰਤੀ ਨੂੰ ਨਵਾਜਿਆ, ਇਸੇ ਪਾਵਨ ਧਰਤੀ ਦੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੋਬਿੰਦ ਰਾਏ ਦੇ ਰੂਪ ਦੇ ਵਿੱਚ ਨਵਾਜਿਆ। ਜਿਹੜੇ ਵਡਭਾਗੇ ਆ ਜਿਨ੍ਹਾਂ ਨੂੰ 350 ਸਾਲਾਂ ਦਿਹਾੜਾ ਤੇ ਇਸ ਧਰਤੀ ਦੀ ਧੂੜ ਮੱਥੇ ਨੂੰ ਲਾਉਣ ਦਾ ਮੌਕਾ ਮਿਲਿਆ।
ਸੰਗਤ ਵੱਡੀ ਗਿਣਤੀ ਵਿੱਚ ਇਸ ਵਾਰ ਪਟਨਾ ਸਾਹਿਬ ਦੀ ਧਰਤੀ ਤੇ ਪਹੁੰਚ ਰਹੀ ਹੈ। ਬਿਹਾਰ ਸਰਕਾਰ ਦੀਆਂ ਸਹੂਲਤਾਂ ਤੋਂ ਪ੍ਰਬੰਧਕਾਂ ਸਮੇਤ ਸਾਰੀ ਸੰਗਤ ਬਾਗੋ ਬਾਗ ਹੈ ਅਤੇ ਇੰਨੀ ਭਾਵਨਾ ਨਾਲ ਕੀਤੀ ਗਈ ਸੇਵਾ ਲਈ ਸਰਕਾਰ ਦੀ ਪ੍ਰਸ਼ੰਸਾ ਕਰਦੇ ਨਹੀਂ ਥੱਕਦੇ। ਕਿਸ਼ਤੀ ਸੇਵਾ ਦੇ ਸ਼ੁਰੂ ਹੋਣ ਨਾਲ ਸੰਗਤ ਗੁਰਧਾਮਾਂ ਦੇ ਦਰਸ਼ਨਾਂ ਦੇ ਨਾਲ ਗੰਗਾ ਨਦੀ ਦੇ ਕਲਕਲ ਵਗਦੇ ਪਾਣੀ ਦੀਆਂ ਲਹਿਰਾਂ ਦਾ ਆਨੰਦ ਵੀ ਮਾਣਦੀ ਹੈ। ਗੰਗਾ ਨਦੀ ਦੇ ਕਿਨਾਰੇ ਤੇ ਵਸੇ ਸ਼ਹਿਰ ਪਟਨਾ ਦੇ ਨਾਲ-ਨਾਲ ਗੁਰੂ ਗੋਬਿੰਦ ਸਿੰਘ ਜੀ ਦਾ ਗੰਗਾ ਨਦੀ ਨਾਲ ਵੀ ਇਤਿਹਾਸ ਜੁੜਿਆ ਹੋਇਆ ਹੈ। ਬਾਲ ਗੋਬਿੰਦ ਨੇ ਖੇਡਦੇ ਹੋਏ ਗੰਗਾ ਵਿੱਚ ਕੰਗਣ ਸੁੱਟੇ ਸਨ।